ਘਰ ਦੇ ਵਿੱਚ ਨੌਕਰ ਰੱਖਣ ਤੋਂ ਪਹਿਲਾਂ ਇਸ ਵੀਡੀਓ ਨੂੰ ਧਿਆਨ ਦੇ ਨਾਲ ਦੇਖੋ। ਦੇਖੋ ਕਿਵੇਂ ਨੇਪਾਲੀ ਨੌਕਰ ਨੇ ਆਪਣੀ ਘਰਵਾਲੀ ਦੇ ਨਾਲ ਮਿਲ ਕੇ ਕਾਂਡ ਕਰ ਦਿੱਤਾ, ਤਾਂ ਜਦੋਂ ਪਰਿਵਾਰ ਨੇ CCTV footage ਦੇਖੀ ਤਾਂ ਉਹਨਾਂ ਦੇ ਵੀ ਹੋਸ਼ ਉੱਡ ਗਏ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ। ਅਕਸਰ ਲੋਕ ਨੇ ਜਿਹੜੇ ਘਰਾਂ ਦੇ ਵਿੱਚ ਨੌਕਰ ਰੱਖਦੇ ਨੇ ਤਾਂ ਕਿ ਉਹਨਾਂ ਦਾ ਕੰਮ ਹੈ ਜਿਹੜਾ ਸੁਖਾਲਾ ਹੋ ਜੇ, ਪਰ ਇੱਕ ਤਸਵੀਰ ਜਿਸ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ, ਸਭ ਦੇ ਹੋਸ਼ ਉੱਡ ਗਏ ਨੇ ਉਸ CCTV ਤਸਵੀਰ ਦੇਖ ਕੇ। ਦਰਅਸਲ ਨੇਪਾਲੀ ਨੌਕਰ ਆਪਣੀ ਘਰਵਾਲੀ ਤੇ ਦੋ ਬੱਚਿਆਂ ਦੇ ਨਾਲ ਪਰਿਵਾਰ ਦੇ ਵਿੱਚ ਰਹਿੰਦਾ ਸੀ। ਤਾਂ ਅਕਸਰ ਅਸੀਂ ਲੋਕਾਂ ਤੇ ਬਹੁਤ ਜਲਦੀ ਯਕੀਨ ਕਰ ਲੈਂਦੇ ਆ, ਜਲਦੀ ਉਹਨਾਂ ਤੇ ਵਿਸ਼ਵਾਸ ਹੈ ਜਿਹੜਾ ਆਪਣਾ ਬਣਾ ਲੈਂਦੇ ਆ, ਤਾਂ ਉਸ ਨੇਪਾਲੀ ਨੌਕਰ ਨੇ ਵੀ ਠੀਕ ਇਸੇ ਤਰ੍ਹਾਂ ਕੀਤਾ। ਪਹਿਲਾਂ ਤਾਂ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਗਈ, ਆਪਣੇ ਦੋਨਾਂ ਬੱਚਿਆਂ ਦੇ ਜਨਮ ਦਿਨ ਮਨਾਇਆ, ਉਹਨਾਂ ਦੇ ਨਾਲ ਕਹਿ ਸਕਦੇ ਆ ਕਿ ਨੇੜਤਾ ਵਧਾਉਣ ਦੀ ਕੋਸ਼ਿਸ਼ ਕੀਤੀ। ਤਾਂ ਜਦੋਂ ਪਰਿਵਾਰ ਘਰ ਦੇ ਵਿੱਚ ਨਹੀਂ ਸੀ ਤਾਂ ਨੇਪਾਲੀ ਨੌਕਰ ਘਰ ਦੇ ਵਿੱਚੋਂ ਨਗਦੀ, ਗਹਿਣੇ ਤੇ ਸਾਰਾ ਜ਼ਰੂਰੀ ਸਮਾਨ ਚੱਕ ਕੇ ਫਰਾਰ ਹੋ ਜਾਂਦਾ ਹੈ। ਜੀ ਹਾਂ, ਅਗਰ ਨਹੀਂ ਯਕੀਨ ਹੁੰਦਾ ਤਾਂ CCTV ਤਸਵੀਰਾਂ ਤੁਹਾਨੂੰ ਜ਼ਰੂਰ ਦਿਖਾ ਦਿੰਦੇ ਆ ਕਿ ਕਿਸ ਤਰੀਕੇ ਦੇ ਨਾਲ ਦੋ ਬੈਗ ਭਰ ਕੇ ਲੈ ਕੇ ਜਾ ਰਿਹਾ, ਸੂਟਕੇਸ ਲੈ ਕੇ ਜਾ ਰਿਹਾ ਆਪਣੇ ਦੋਨੋਂ ਬੱਚੇ ਅਤੇ ਪਤਨੀ ਦੇ ਨਾਲ। ਪੂਰਾ ਸਮਾਨ ਹੈ ਜਿਹੜਾ ਘਰ ਦਾ ਆਪਣੇ ਨਾਲ ਲੈ ਕੇ ਜਾ ਰਿਹਾ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਸੋਨੇ ਦੇ ਗਹਿਣੇ ਵੀ ਇਸ ਦੇ ਵੱਲੋਂ ਚੋਰੀ ਕਰ ਲਏ ਗਏ ਨੇ, ਨਗਦੀ ਚੋਰੀ ਕਰ ਲਈ ਗਈ ਹੈ ਤੇ ਹੋਰ ਵੀ ਬਹੁਤ ਸਾਰੇ ਜ਼ਰੂਰੀ ਡਾਕੂਮੈਂਟ ਨੇ ਜਿਹੜੇ ਇਸ ਨੇਪਾਲੀ ਨੌਕਰ ਦੇ ਵੱਲੋਂ ਚੋਰੀ ਕਰ ਲਏ ਗਏ ਨੇ। ਤਾਂ ਇਹ ਖਬਰ ਦਿਖਾਉਣ ਦਾ ਖਾਸ ਮਕਸਦ ਸਿਰਫ ਇਹੀ ਹੈ ਕਿ ਘਰ ਦੇ ਵਿੱਚ ਜੇਕਰ ਤੁਸੀਂ ਕੋਈ ਨੌਕਰ ਰੱਖਣਾ ਹੈ ਤਾਂ ਉਸ ਦੀ ਤਸਦੀਕ ਜ਼ਰੂਰ ਕਰਵਾ ਲੈਣੀ ਚਾਹੀਦੀ ਹੈ, ਕਿਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਚੋਰੀ ਦੇ ਜਾਂ ਕਹਿ ਸਕਦੇ ਹੋ ਵੱਡੇ ਕਾਂਡ ਦੇ ਸ਼ਿਕਾਰ ਨਾ ਹੋ ਜਾਓ। ਘਰ ਦੇ ਵਿੱਚ ਨੌਕਰ ਰੱਖਣ ਤੋਂ ਪਹਿਲਾਂ ਇਸ ਵੀਡੀਓ ਨੂੰ ਧਿਆਨ ਦੇ ਨਾਲ ਦੇਖੋ। ਦੇਖੋ ਕਿਵੇਂ ਨੇਪਾਲੀ ਨੌਕਰ ਨੇ ਆਪਣੀ ਘਰਵਾਲੀ ਦੇ ਨਾਲ ਮਿਲ ਕੇ ਕਾਂਡ ਕਰ ਦਿੱਤਾ, ਤਾਂ ਜਦੋਂ ਪਰਿਵਾਰ ਨੇ CCTV footage ਦੇਖੀ ਤਾਂ ਉਹਨਾਂ ਦੇ ਵੀ ਹੋਸ਼ ਉੱਡ ਗਏ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ। ਅਕਸਰ ਲੋਕ ਨੇ ਜਿਹੜੇ ਘਰਾਂ ਦੇ ਵਿੱਚ ਨੌਕਰ ਰੱਖਦੇ ਨੇ ਤਾਂ ਕਿ ਉਹਨਾਂ ਦਾ ਕੰਮ ਹੈ ਜਿਹੜਾ ਸੁਖਾਲਾ ਹੋ ਜੇ, ਪਰ ਇੱਕ ਤਸਵੀਰ ਜਿਸ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ, ਸਭ ਦੇ ਹੋਸ਼ ਉੱਡ ਗਏ ਨੇ ਉਸ CCTV ਤਸਵੀਰ ਦੇਖ ਕੇ। ਦਰਅਸਲ ਨੇਪਾਲੀ ਨੌਕਰ ਆਪਣੀ ਘਰਵਾਲੀ ਤੇ ਦੋ ਬੱਚਿਆਂ ਦੇ ਨਾਲ ਪਰਿਵਾਰ ਦੇ ਵਿੱਚ ਰਹਿੰਦਾ ਸੀ। ਤਾਂ ਅਕਸਰ ਅਸੀਂ ਲੋਕਾਂ ਤੇ ਬਹੁਤ ਜਲਦੀ ਯਕੀਨ ਕਰ ਲੈਂਦੇ ਆ, ਜਲਦੀ ਉਹਨਾਂ ਤੇ ਵਿਸ਼ਵਾਸ ਹੈ ਜਿਹੜਾ ਆਪਣਾ ਬਣਾ ਲੈਂਦੇ ਆ, ਤਾਂ ਉਸ ਨੇਪਾਲੀ ਨੌਕਰ ਨੇ ਵੀ ਠੀਕ ਇਸੇ ਤਰ੍ਹਾਂ ਕੀਤਾ। ਪਹਿਲਾਂ ਤਾਂ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਗਈ, ਆਪਣੇ ਦੋਨਾਂ ਬੱਚਿਆਂ ਦੇ ਜਨਮ ਦਿਨ ਮਨਾਇਆ, ਉਹਨਾਂ ਦੇ ਨਾਲ ਕਹਿ ਸਕਦੇ ਆ ਕਿ ਨੇੜਤਾ ਵਧਾਉਣ ਦੀ ਕੋਸ਼ਿਸ਼ ਕੀਤੀ। ਤਾਂ ਜਦੋਂ ਪਰਿਵਾਰ ਘਰ ਦੇ ਵਿੱਚ ਨਹੀਂ ਸੀ ਤਾਂ ਨੇਪਾਲੀ ਨੌਕਰ ਘਰ ਦੇ ਵਿੱਚੋਂ ਨਗਦੀ, ਗਹਿਣੇ ਤੇ ਸਾਰਾ ਜ਼ਰੂਰੀ ਸਮਾਨ ਚੱਕ ਕੇ ਫਰਾਰ ਹੋ ਜਾਂਦਾ ਹੈ। ਜੀ ਹਾਂ, ਅਗਰ ਨਹੀਂ ਯਕੀਨ ਹੁੰਦਾ ਤਾਂ CCTV ਤਸਵੀਰਾਂ ਤੁਹਾਨੂੰ ਜ਼ਰੂਰ ਦਿਖਾ ਦਿੰਦੇ ਆ ਕਿ ਕਿਸ ਤਰੀਕੇ ਦੇ ਨਾਲ ਦੋ ਬੈਗ ਭਰ ਕੇ ਲੈ ਕੇ ਜਾ ਰਿਹਾ, ਸੂਟਕੇਸ ਲੈ ਕੇ ਜਾ ਰਿਹਾ ਆਪਣੇ ਦੋਨੋਂ ਬੱਚੇ ਅਤੇ ਪਤਨੀ ਦੇ ਨਾਲ। ਪੂਰਾ ਸਮਾਨ ਹੈ ਜਿਹੜਾ ਘਰ ਦਾ ਆਪਣੇ ਨਾਲ ਲੈ ਕੇ ਜਾ ਰਿਹਾ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਸੋਨੇ ਦੇ ਗਹਿਣੇ ਵੀ ਇਸ ਦੇ ਵੱਲੋਂ ਚੋਰੀ ਕਰ ਲਏ ਗਏ ਨੇ, ਨਗਦੀ ਚੋਰੀ ਕਰ ਲਈ ਗਈ ਹੈ ਤੇ ਹੋਰ ਵੀ ਬਹੁਤ ਸਾਰੇ ਜ਼ਰੂਰੀ ਡਾਕੂਮੈਂਟ ਨੇ ਜਿਹੜੇ ਇਸ ਨੇਪਾਲੀ ਨੌਕਰ ਦੇ ਵੱਲੋਂ ਚੋਰੀ ਕਰ ਲਏ ਗਏ ਨੇ। ਤਾਂ ਇਹ ਖਬਰ ਦਿਖਾਉਣ ਦਾ ਖਾਸ ਮਕਸਦ ਸਿਰਫ ਇਹੀ ਹੈ ਕਿ ਘਰ ਦੇ ਵਿੱਚ ਜੇਕਰ ਤੁਸੀਂ ਕੋਈ ਨੌਕਰ ਰੱਖਣਾ ਹੈ ਤਾਂ ਉਸ ਦੀ ਤਸਦੀਕ ਜ਼ਰੂਰ ਕਰਵਾ ਲੈਣੀ ਚਾਹੀਦੀ ਹੈ, ਕਿਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਚੋਰੀ ਦੇ ਜਾਂ ਕਹਿ ਸਕਦੇ ਹੋ ਵੱਡੇ ਕਾਂਡ ਦੇ ਸ਼ਿਕਾਰ ਨਾ ਹੋ ਜਾਓ। ਘਰ ਦੇ ਵਿੱਚ ਨੌਕਰ ਰੱਖਣ ਤੋਂ ਪਹਿਲਾਂ ਇਸ ਵੀਡੀਓ ਨੂੰ ਧਿਆਨ ਦੇ ਨਾਲ ਦੇਖੋ। ਦੇਖੋ ਕਿਵੇਂ ਨੇਪਾਲੀ ਨੌਕਰ ਨੇ ਆਪਣੀ ਘਰਵਾਲੀ ਦੇ ਨਾਲ ਮਿਲ ਕੇ ਕਾਂਡ ਕਰ ਦਿੱਤਾ। ਤਾਂ ਜਦੋਂ ਪਰਿਵਾਰ ਨੇ CCTV footage ਦੇਖੀ ਤਾਂ ਉਹਨਾਂ ਦੇ ਵੀ ਹੋਸ਼ ਉੱਡ ਗਏ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ। ਅਕਸਰ ਲੋਕ ਨੇ ਜਿਹੜੇ ਘਰਾਂ ਦੇ ਵਿੱਚ ਨੌਕਰ ਰੱਖਦੇ ਨੇ ਤਾਂ ਕਿ ਉਹਨਾਂ ਦਾ ਕੰਮ ਹੈ ਜਿਹੜਾ ਸੁਖਾਲਾ ਹੋ ਜੇ, ਪਰ ਇੱਕ ਤਸਵੀਰ ਜਿਸ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ, ਸਭ ਦੇ ਹੋਸ਼ ਉੱਡ ਗਏ ਨੇ ਉਸ CCTV ਤਸਵੀਰ ਦੇਖ ਕੇ। ਦਰਅਸਲ ਨੇਪਾਲੀ ਨੌਕਰ ਆਪਣੀ ਘਰਵਾਲੀ ਤੇ ਦੋ ਬੱਚਿਆਂ ਦੇ ਨਾਲ ਪਰਿਵਾਰ ਦੇ ਵਿੱਚ ਰਹਿੰਦਾ ਸੀ। ਤਾਂ ਅਕਸਰ ਅਸੀਂ ਲੋਕਾਂ ਤੇ ਬਹੁਤ ਜਲਦੀ ਯਕੀਨ ਕਰ ਲੈਂਦੇ ਆ, ਜਲਦੀ ਉਹਨਾਂ ਤੇ ਵਿਸ਼ਵਾਸ ਹੈ ਜਿਹੜਾ ਆਪਣਾ ਬਣਾ ਲੈਂਦੇ ਆ। ਤਾਂ ਉਸ ਨੇਪਾਲੀ ਨੌਕਰ ਨੇ ਵੀ ਠੀਕ ਇਸੇ ਤਰ੍ਹਾਂ ਕੀਤਾ। ਪਹਿਲਾਂ ਤਾਂ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਗਈ, ਆਪਣੇ ਦੋਨਾਂ ਬੱਚਿਆਂ ਦੇ ਜਨਮ ਦਿਨ ਮਨਾਇਆ, ਉਹਨਾਂ ਦੇ ਨਾਲ ਕਹਿ ਸਕਦੇ ਆ ਕਿ ਨੇੜਤਾ ਵਧਾਉਣ ਦੀ ਕੋਸ਼ਿਸ਼ ਕੀਤੀ। ਤਾਂ ਜਦੋਂ ਪਰਿਵਾਰ ਘਰ ਦੇ ਵਿੱਚ ਨਹੀਂ ਸੀ ਤਾਂ ਨੇਪਾਲੀ ਨੌਕਰ ਘਰ ਦੇ ਵਿੱਚੋਂ ਨਗਦੀ, ਗਹਿਣੇ ਤੇ ਸਾਰਾ ਜ਼ਰੂਰੀ ਸਮਾਨ ਚੱਕ ਕੇ ਫਰਾਰ ਹੋ ਜਾਂਦਾ ਹੈ। ਜੀ ਹਾਂ, ਅਗਰ ਨਹੀਂ ਯਕੀਨ ਹੁੰਦਾ ਤਾਂ CCTV ਤਸਵੀਰਾਂ ਤੁਹਾਨੂੰ ਜ਼ਰੂਰ ਦਿਖਾ ਦਿੰਨੇ ਆ ਕਿ ਕਿਸ ਤਰੀਕੇ ਦੇ ਨਾਲ ਦੋ ਬੈਗ ਭਰ ਕੇ ਲੈ ਕੇ ਜਾ ਰਿਹਾ, ਸੂਟਕੇਸ ਲੈ ਕੇ ਜਾ ਰਿਹਾ ਆਪਣੇ ਦੋਨੋਂ ਬੱਚੇ ਅਤੇ ਪਤਨੀ ਦੇ ਨਾਲ। ਪੂਰਾ ਸਮਾਨ ਹੈ ਜਿਹੜਾ ਘਰ ਦਾ ਆਪਣੇ ਨਾਲ ਲੈ ਕੇ ਜਾ ਰਿਹਾ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਸੋਨੇ ਦੇ ਗਹਿਣੇ ਵੀ ਇਸ ਦੇ ਵੱਲੋਂ ਚੋਰੀ ਕਰ ਲਏ ਗਏ ਨੇ, ਨਗਦੀ ਚੋਰੀ ਕਰ ਲਈ ਗਈ ਹੈ ਤੇ ਹੋਰ ਵੀ ਬਹੁਤ ਸਾਰੇ ਜ਼ਰੂਰੀ ਡਾਕੂਮੈਂਟ ਨੇ ਜਿਹੜੇ ਇਸ ਨੇਪਾਲੀ ਨੌਕਰ ਦੇ ਵੱਲੋਂ ਚੋਰੀ ਕਰ ਲਏ ਗਏ ਨੇ। ਤਾਂ ਇਹ ਖਬਰ ਦਿਖਾਉਣ ਦਾ ਖਾਸ ਮਕਸਦ ਸਿਰਫ ਇਹੀ ਹੈ ਕਿ ਘਰ ਦੇ ਵਿੱਚ ਜੇਕਰ ਤੁਸੀਂ ਕੋਈ ਨੌਕਰ ਰੱਖਣਾ ਹੈ ਤਾਂ ਉਸ ਦੀ ਤਸਦੀਕ ਜ਼ਰੂਰ ਕਰਵਾ ਲੈਣੀ ਚਾਹੀਦੀ ਹੈ, ਕਿਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਚੋਰੀ ਦੇ ਜਾਂ ਕਹਿ ਸਕਦੇ ਹੋ ਵੱਡੇ ਕਾਂਡ ਦੇ ਸ਼ਿਕਾਰ ਨਾ ਹੋ ਜਾਓ।